ਕਿਸੇ ਇੱਕ ਵਰਗ ਵਿਸ਼ੇਸ਼ ਜਾਂ ਇੱਕ ਧਰਮ ਵਿਸ਼ੇਸ਼ ਦਾ ਨਹੀਂ ਹੁੰਦਾ, ਬਲਕਿ ਸਾਰਿਆਂ ਦਾ ਹੁੰਦਾ, ਭਾਵੇਂ ਕਿਸੇ ਨੇ ਵੋਟ ਪਾਈ ਜਾਂ ਨਹੀਂ। ਤਾਂ ਪੂਰੇ ਭਾਈਚਾਰੇ ਨੂੰ ਨਾਲ ਲੈ ਕੇ ਚੱਲਿਆ ਜਾਏਗਾ ਜਾਂ ਸਿਰਫ ਤੇ ਸਿਰਫ ਇੱਕ ਧਰਮ ਵਿਸ਼ੇਸ਼ ਦੀ ਗੱਲ ਕੀਤੀ?
ਅਸੀਂ ਤੇ ਕਦੀ ਵੀ ਕਿਸੇ ਨੂੰ ਅਲੱਗ ਕੀਤਾ ਹੀ ਨਹੀਂ ਹੈ। ਦੂਸਰੇ ਸਾਨੂੰ ਅਲੱਗ ਨਿਗਾਹ ਦੇ ਨਾਲ ਜ਼ਰੂਰ ਵੇਖਦੇ ਆ, ਪਰ ਅਸੀਂ ਕਿਸੇ ਨੂੰ ਅਲੱਗ ਨਹੀਂ ਕਰਦੇ। ਅਸੀਂ ਤਾਂ ਸਾਰਿਆਂ ਨੂੰ ਗਲਵੱਕੜੀ ਦੇ ਵਿੱਚ ਲੈ ਕੇ ਚੱਲਦੇ ਆ, ਕਿਉਂਕਿ ਸਾਡਾ ਸਿਧਾਂਤ ਗੁਰਬਾਣੀ ਦਾ ਇਹ ਹੈ, ਖੱਤਰੀ ਬ੍ਰਾਹਮਣ ਸ਼ੂਦ ਵੈਸ ਉਪਦੇਸ਼ ਚੌਂ ਵਰਨਾਂ ਕੋ ਸਾਝਾ। ਸਾਡਾ ਸਿਧਾਂਤ ਇਹ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਸਾਡਾ ਸਿਧਾਂਤ ਇਹ ਹੈ, ਅਸੀਂ ਕਿਸੇ ਦੇ ਨਾਲ ਵਿਤਕਰਾ ਨਹੀਂ ਕਰਦੇ, ਸਾਡਾ ਕਿਸੇ ਦੇ ਨਾਲ ਵੈਰ ਵਿਰੋਧ ਨਹੀਂ ਹੈ। ਅਸੀਂ ਸਾਰੇ ਧਰਮਾਂ ਦਾ, ਸਾਰੇ ਮਜ਼ਹਬਾਂ ਦਾ, ਸਾਰੇ ਵਸਨੀਕਾਂ ਦਾ ਅਸੀਂ ਸਤਿਕਾਰ ਕਰਦੇ ਹਾਂ ਤੇ ਸਾਰਿਆਂ ਨੂੰ ਨਾਲ ਲੈ ਕੇ ਹੀ ਇਹ ਜਿਹੜੀ ਸਾਨੂੰ ਜਿੱਤ ਪ੍ਰਾਪਤ ਹੋਈ ਹੈ ਜੀ।
ਹੁਣ ਅੱਜ ਦਾ ਜੋ ਵੀ ਮਾਹੌਲ ਅਸੀਂ ਦੇਖ ਰਹੇ ਹਾਂ, ਤੁਹਾਨੂੰ ਲੱਗਦਾ ਕਿ ਲੋਕਤੰਤਰ ਦੇ ਵਿੱਚ ਵਿਸ਼ਵਾਸ ਰੱਖਣਾ ਚਾਹੀਦਾ? ਲੋਕਤੰਤਰ ਦੇ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਸੱਚਾਈ ਹੈ ਔਰ ਇਹ ਲੋਕਾਂ ਨੇ ਹੀ ਸਾਬਤ ਕਰਕੇ ਦਿਖਾਇਆ, ਕਿਉਂਕਿ ਲੋਕਤੰਤਰ 'ਚ ਲੋਕ ਸਭ ਤੋਂ ਵੱਡੇ।
ਵੇਖੋ, ਜਿਹੜੇ ਲੋਕ ਵੱਡੇ ਹੁੰਦੇ ਆ, ਲੋਕਤੰਤਰ ਜਿੱਥੇ ਸਾਡੇ ਨਾਲ ਖੜੇਗਾ, ਅਸੀਂ ਖੜਾਂਗੇ। ਹੁਣ ਵੇਖੋ, ਲੋਕਾਂ ਦੀ ਚੁਣੀ ਹੋਈ ਸਰਕਾਰ ਤੇ ਬੀਜੇਪੀ ਵੀ ਆ, ਕਾਂਗਰਸ ਵੀ ਆ, ਲੋਕਾਂ ਦੀ ਚੁਣੀ ਹੋਈ ਸੀ ਨਾ। ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਢਾਇਆ, ਉੱਥੇ ਉਸ ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਗਈਆਂ। ਬੀਜੇਪੀ ਨੇ ਕਿਸਾਨਾਂ ਦੇ ਉੱਪਰ ਜ਼ੁਲਮ ਕੀਤਾ, ਉਹ ਵੀ ਲੋਕਾਂ ਦੀ ਚੁਣੀ ਹੋਈ ਸਰਕਾਰ ਸੀ, ਪਰ ਉੱਥੇ ਉਹਨਾਂ ਲੋਕਤੰਤਰ ਦੀਆਂ ਧੱਜੀਆਂ ਉਡਾਈਆਂ। ਜਿਹੜੇ ਬੰਦੇ ਲੋਕਤੰਤਰ ਦੀਆਂ ਧੱਜੀਆਂ ਉਡਾਉਂਦੇ ਨੇ, ਅਸੀਂ ਉਹਨਾਂ ਦੇ ਖਿਲਾਫ ਹਾਂ। ਜਿੱਥੇ ਲੋਕਤੰਤਰ ਆ ਕੇ ਜਾਂ ਲੋਕਤੰਤਰ ਦੇ ਚੁਣੇ ਹੋਏ ਜਿਹੜੇ ਨੁਮਾਇੰਦੇ ਆ ਕੇ ਪਰਜਾ ਦੇ ਨਾਲ, ਲੋਕਾਂ ਦੇ ਨਾਲ, ਪਬਲਿਕ ਦੇ ਨਾਲ ਧੱਕਾ ਕਰਨਗੇ, ਅਸੀਂ ਵਿਰੋਧ ਕਰਾਂਗੇ ਉੱਥੇ ਜੀ।
ਭਾਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਨੇ, ਪਰ ਜਿਹੜੇ ਵੀ ਪਿੱਛੇ ਰਹਿਨੁਮਾਈ ਕਰਨਗੇ, ਕੀ ਖਡੂਰ ਸਾਹਿਬ ਹਲਕੇ ਦੇ ਲੋਕਾਂ ਦੀ ਆਵਾਜ਼ ਜਿਹੜੀ ਹੈ ਉਹ ਲੋਕ ਸਭਾ ਤੱਕ ਪਹੁੰਚੇ?
ਪਹੁੰਚੇਗੀ ਬਿਲਕੁਲ ਜੀ। ਖਡੂਰ ਸਾਹਿਬ ਹਲਕੇ ਦੀ ਜਿਹੜੀ ਆਵਾਜ਼ ਹੈ, ਪਹਿਲੀ ਗੱਲ ਤੇ ਪਹੁੰਚ ਗਈ ਹੈ, ਤੇ ਬਾਕੀ ਹੁਣ ਭਵਿੱਖ ਦੇ ਵਿੱਚ ਪਾਰਲੀਮੈਂਟ ਦੇ ਵਿੱਚ, ਉੱਥੇ ਲੋਕ ਸਭਾ ਦੇ ਵਿੱਚ ਸਾਡੀ ਆਵਾਜ਼ ਗੂੰਜੇਗੀ। ਪੰਜਾਬ ਦੇ ਮੁੱਦਿਆਂ ਦੀ ਗੱਲ ਹੋਵੇਗੀ ਤੇ ਪੰਜਾਬ ਦੇ ਭਵਿੱਖ ਦੀ ਗੱਲ ਹੋਵੇਗੀ। ਇਹ ਭਵਿੱਖ ਦੇ ਅੰਦਰ ਆਵਾਜ਼।
ਸਿੱਧੇ ਤੌਰ ਤੇ ਗੱਲ ਕਰਾਂ ਤਾਂ ਅੰਮ੍ਰਿਤਪਾਲ ਸਿੰਘ ਭਾਵੇਂ ਉਹਨਾਂ ਨੇ ਐਲਾਨ ਕਰਤਾ ਕਿ ਮੈਂ ਚੋਣ ਲੜਨੀ ਹੈ, ਪਰ ਇਹ ਜਿਹੜੀ ਜ਼ਮੀਨੀ ਲੈਵਲ ਤੇ ਜਿਹੜੀ ਲੜਾਈ ਹੈ, ਉਹ ਤੁਸੀਂ ਲੋਕਾਂ ਨੇ ਲੜੀ। ਇਹ ਉਮੀਦ ਸੀ ਕਿ ਲੋਕ ਇਸ ਤਰੀਕੇ ਦੇ ਨਾਲ ਸਾਥ ਦੇਣਗੇ? ਕਿਉਂਕਿ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਵੀ ਹੁੰਦੀਆਂ ਸੀ ਕਿ ਮਾਹੌਲ ਖਰਾਬ ਹੋ ਜਾਊਗਾ, ਇਹ ਜਿਹੜੇ ਮੁੰਡੇ ਨੇ ਕੋਈ ਬਾਹਰੀ ਨੇ, ਇਸ ਤਰੀਕੇ ਦੀਆਂ ਵੀ ਗੱਲਾਂ ਤੁਸੀਂ ਵੀ ਸੁਣੀਆਂ ਹੋਣ।
ਨਹੀਂ, ਬਿਲਕੁਲ ਉਮੀਦ ਸੀ ਤੇ ਤਾਂ ਹੀ ਤੁਰੇ ਆ। ਉਮੀਦ, ਕਿਉਂਕਿ ਸਾਨੂੰ ਮਾਝੇ ਦੇ ਮਝੈਲਾਂ ਤੇ ਬਹੁਤ ਵਿਸ਼ਵਾਸ ਆ। ਮਾਝੇ ਦੇ ਮਝੈਲਾਂ ਨੇ ਜਿੱਥੇ ਪੈਰ ਰੱਖਿਆ, ਪਿਛਾਂਹ ਨਹੀਂ ਪੁੱਟਿਆ। ਇਹ ਜਿੱਥੇ ਖੜ ਗਏ ਤੇ ਖੜ ਗਏ ਆ, ਇਹਨਾਂ ਨੇ ਖੜ ਕੇ ਵਿਖਾਤਾ। ਇਹਨਾਂ ਨੇ ਸੱਚਮੁੱਚ ਉਹ ਕਾਰਜ ਕੀਤੇ ਆ ਜਿਹੜੇ ਕਿਸੇ ਨੇ ਨਹੀਂ ਕੀਤੇ, ਕਿਉਂਕਿ ਪੰਜਾਬ ਦੀ ਮਾਝੇ ਦੀ ਧਰਤੀ ਇੱਕ ਧੁਰਾ ਮੰਨੀ ਜਾਂਦੀ, ਸਿੱਖੀ ਦਾ ਧੁਰਾ, ਸਿੱਖੀ ਦਾ ਗੜ੍ਹ ਮੰਨਿਆ ਜਾਂਦਾ, ਤੇ ਇਹਨਾਂ ਨੇ ਉਹ ਕਾਰਜ ਕਰਕੇ
ਮਾਝੇ ਦੇ ਨਾਲ ਨਾਲ ਮੈਂ ਤੁਹਾਨੂੰ ਵੀ ਜਾਣਕਾਰੀ ਤੁਹਾਨੂੰ ਵੀ ਮਿਲ ਗਈ ਹੋਏਗੀ, ਬਿਲਕੁਲ ਗਵਾਂਢ ਮਾਲਵੇ ਦਾ ਫਰੀਦਕੋਟ ਹੈ, ਉੱਥੋਂ ਵੀ ਸਰਬਜੀਤ ਸਿੰਘ ਖਾਲਸਾ ਨੂੰ ਲੋਕਾਂ ਨੇ ਜਿਤਾਇਆ। ਉਸ ਜਿੱਤ